ਕਿਸਾਨਾਂ ਦਾ ਇਹ ਕਹਿਣਾ ਕਿ ਉਧਰੋਂ ਅਥਰੂ ਗੈਸ ਦੇ ਗੋਲੇ ਸੁੱਟੇ ਗਏ। ਗਿਆਰਾਂ ਵਜੇ ਕਰਨਾ ਤਾਂ ਕੂਚ ਕਿਸਾਨਾਂ ਨੇ ਸੀ, ਪਰ ਉਧਰੋਂ ਅਥਰੂ ਗੈਸ ਦੇ ਜਦੋਂ ਗੋਲੇ ਸੁੱਟੇ ਗਏ, ਪੁਲਿਸ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਮੀਟਿੰਗ ਦਾ ਸੱਦਾ ਦਿੱਤਾ ਗਿਆ ਕਿ ਸਾਡੇ ਨਾਲ ਮੀਟਿੰਗ ਕਰੋ। ਕਿਸਾਨ ਹੁਣ ਮੀਟਿੰਗ ਕਰਨ ਗਏ ਹੋਏ ਹਨ।
ਇਹਨਾਂ ਨੂੰ ਐ ਅਕਲ ਨਹੀਂ ਆਉਣੀ ਜੀ।
ਠੀਕ ਹੈ,
ਹਾਂਜੀ, ਪਹਿਲਾਂ ਇਹਨਾਂ ਨੂੰ ਦਿੱਤੇ ਸੀ ਸਬਕ ਇੱਕ ਵਾਰ, ਦੋ ਦੋ ਡਰੋਨ ਥੱਲੇ ਸਿੱਟ ਕੇ ਇਹਨਾਂ ਨੂੰ ਲਾ ਦੇ ਤੂੰ ਵੀ ਤੁਰੇ ਫਿਰਦੇ ਨੇ।
ਹੂੰ ਠੀਕ ਹੈ।
ਇਹਨੂੰ ਕਰਕੇ ਦਿਖਾਵਾਂ, ਕੋਈ ਨੀ, ਡਾ ਕੇ ਦੇਖਣ ਹੁਣ ਕਿਵੇਂ ਵਾਪਸ ਲੈ ਕੇ ਕਰਾਉਣ ਸਾਰੀ।
Central Punjab TV ਦੇਖ ਰਹੇ ਹੋ ਤੁਸੀਂ, shambhu border ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਕਿ shambhu border ਤੇ ਕਿਵੇਂ ਦਾ ਮਾਹੌਲ ਆ, ਕਿਉਂਕਿ ਗਿਆਰਾਂ ਵਜੇ ਦੀ ਕਾਲ ਸੀ ਭਾਰਤੀ ਕਿਸਾਨ ਆਗੂਆਂ ਦੀ ਕਿ ਅੱਗੇ ਵਧਾਂਗੇ, ਬਾਰਡਰ ਵੱਲ ਜਾਵਾਂਗੇ ਅਤੇ ਦਿੱਲੀ ਨੂੰ ਕੂਚ ਕਰਾਂਗੇ। ਪਰ ਉਸ ਤੋਂ ਬਾਅਦ ਦੀਆਂ ਤਸਵੀਰਾਂ ਤੁਹਾਨੂੰ ਇਹ ਵੀ ਪੂਰੀਆਂ ਦਿਖਾ ਰਿਹਾ ਕਿ ਕਿਵੇਂ ਦਾ ਇੱਥੇ ਮਾਹੌਲ ਆ, ਕਿੰਨਾ ਕੁ ਇਕੱਠ ਆ। ਤਸਵੀਰਾਂ ਦਿਖਾਵਾਂਗੇ ਕਿ ਸਟੇਜ ਤੋਂ ਆਗੂ ਨੇ ਜਿਹੜੇ ਸੰਬੋਧਨ ਕਰ ਰਹੇ ਨੇ ਤੇ ਇਕੱਠ ਦੀ ਗੱਲ ਕਰਾਂਗੇ ਕਿ ਬਾਰਡਰ ਦੇ ਬਿਲਕੁਲ ਕਰੀਬ ਅੱਜ ਬਹੁਤ ਵੱਡੀ ਗਿਣਤੀ 'ਚ ਨੌਜਵਾਨ ਪਹੁੰਚੇ ਨੇ, ਵੱਡੀ ਗਿਣਤੀ 'ਚ ਕਿਸਾਨ ਪਹੁੰਚੇ ਨੇ। ਸੋ ਤਸਵੀਰਾਂ shambhu border ਦੀਆਂ ਤੁਹਾਨੂੰ ਦਿਖਾ ਰਿਹਾ, ਕਿਉਂਕਿ ਗੱਲਬਾਤ ਹੋਈ, ਗੱਲਬਾਤ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਸਵੇਰੇ ਗਿਆਰਾਂ ਵਜੇ ਕਿਸਾਨਾਂ ਦਾ ਇਹ ਕਹਿਣਾ ਕਿ ਉਧਰੋਂ ਅਥਰੂ ਗੈਸ ਦੇ ਗੋਲੇ ਸੁੱਟੇ ਗਏ। ਗਿਆਰਾਂ ਵਜੇ ਕਰਨਾ ਤਾਂ ਕੂਚ ਕਿਸਾਨਾਂ ਨੇ ਸੀ, ਪਰ ਉਧਰੋਂ ਅਥਰੂ ਗੈਸ ਦੇ ਜਦੋਂ ਗੋਲੇ ਸੁੱਟੇ ਗਏ ਤਾਂ ਕਿਸਾਨ ਆਗੂਆਂ ਨੇ ਕਿਹਾ ਅਤੇ ਮੀਟਿੰਗ ਮੀਟਿੰਗ ਦਾ ਸੱਦਾ ਵੀ ਆਇਆ। ਜਿਹੜੇ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਮੀਟਿੰਗ ਦਾ ਸੱਦਾ ਦਿੱਤਾ ਗਿਆ ਕਿ ਸਾਡੇ ਨਾਲ ਮੀਟਿੰਗ ਕਰੋ। ਕਿਸਾਨ ਹੁਣ ਮੀਟਿੰਗ ਕਰਨ ਗਏ ਹੋਏ ਹਨ। ਉਸ ਤੋਂ ਬਾਅਦ ਲਗਾਤਾਰ ਜਿਹੜੇ ਕਿਸਾਨ ਆਗੂ ਨੇ ਉਹ ਸੰਬੋਧਨ ਵੀ ਕਰ ਰਹੇ ਨੇ ਕਿ ਸ਼ਾਂਤਮਈ ਤਰੀਕੇ ਨਾਲ ਜਾਵਾਂਗੇ ਜਦੋਂ ਵੀ ਆਪਾਂ ਇੱਥੋਂ ਚੱਲਣਾ। ਅਤੇ ਹੁਣ ਮੀਟਿੰਗ ਚੱਲ ਰਹੀ ਹੈ ਕਿਸਾਨਾਂ ਦੀ ਪੁਲਿਸ ਪ੍ਰਸ਼ਾਸਨ ਨਾਲ। ਉਹ ਮੀਟਿੰਗ ਤੇ ਗੱਲ ਇੱਥੋਂ ਤੱਕ ਹੋ ਰਹੀ ਆ ਕਿ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਜਾਂ ਤਾਂ ਪੂਰੀ ਜ਼ਿੰਮੇਵਾਰੀ ਮਿਲੇ, ਕੋਈ ਗੱਲਬਾਤ ਹੋਵੇ ਕਿ ਹਾਂ ਸਾਡੀਆਂ ਮੰਗਾਂ ਪ੍ਰਤੀ ਕੋਈ ਧਿਆਨ ਦੇਵੇਗੀ ਸਰਕਾਰ, ਜੇ ਦੇਵੇਗੀ ਤਾਂ ਸਾਡਾ ਪਲਾਨ ਚੇਂਜ ਹੋ ਸਕਦਾ, ਪਰ ਸਾਡਾ ਪਲਾਨ ਚੇਂਜ ਨਹੀਂ ਹੋ ਸਕਦਾ ਜੇਕਰ ਸਰਕਾਰ ਕੋਈ ਵਧੀਆ ਤਰੀਕੇ ਨਾਲ ਗੱਲ ਨਹੀਂ ਕਰਦੀ ਜਾਂ ਸਾਡੀਆਂ ਮੰਗਾਂ ਪ੍ਰਤੀ ਗੰਭੀਰ ਨਹੀਂ ਹੁੰਦੀ। ਸੋ ਲਗਾਤਾਰ ਤੁਹਾਨੂੰ ਤਸਵੀਰਾਂ shambhu border ਦੀਆਂ ਦਿਖਾ ਰਹੇ ਹਾਂ। ਜਿਹੜੇ ਨੌਜਵਾਨ ਨੇ, ਨੌਜਵਾਨ ਪੂਰੇ ਤਿਆਰ ਬਰ ਤਿਆਰ ਨੇ, ਆਪਣੀ ਪ੍ਰੋਟੈਕਸ਼ਨ ਲਈ ਬਹੁਤ ਕੁਝ ਕੀਤਾ ਹੋਇਆ ਉਹਨਾਂ ਨੇ ਕਿ ਪ੍ਰੋਟੈਕਸ਼ਨ ਅਸੀਂ ਆਪਣੀ ਵੀ ਕਰਾਂਗੇ ਅਤੇ ਅੱਗੇ ਵੀ ਵਧਾਂਗੇ। ਸੋ ਤਸਵੀਰਾਂ ਸਾਹਮਣੇ ਦੂਜੇ ਬੰਨੇ ਤੋਂ ਤੁਹਾਨੂੰ ਦਿਖਾ ਦਈਏ ਕਿ ਤਸਵੀਰਾਂ ਉੱਪਰੋਂ ਹਰਿਆਣੇ ਵਾਲੇ ਪਾਸੇ ਫੋਰਸਸ ਲੱਗੀਆਂ ਹੋਈਆਂ ਨੇ, ਪੈਰਾਮਿਲਟਰੀ ਫੋਰਸਸ ਨੇ ਤੇ ਨੌਜਵਾਨ ਇੱਥੇ ਇੱਕ ਰੱਸਾ ਲਗਾਇਆ ਹੋਇਆ ਕਿ ਇਸ ਤੋਂ ਅੱਗੇ ਨਹੀਂ ਵਧਣਾ। ਜਦੋਂ ਕਿਸਾਨ ਆਗੂਆਂ ਦੀ ਮੀਟਿੰਗ ਪੂਰੀ ਕੰਪਲੀਟ ਹੋ ਗਈ, ਮੀਟਿੰਗ ਪੂਰੀ ਹੋ ਗਈ, ਉਸ ਤੋਂ ਬਾਅਦ ਅਸੀਂ ਅੱਗੇ ਨੂੰ ਕੂਚ ਕਰਾਂਗੇ। ਸੋ ਲਗਾਤਾਰ ਜਿਹੜੇ ਨੌਜਵਾਨ ਉਹ ਪਿੱਛੇ ਵੀ ਕਰ ਰਹੇ ਨੇ ਕਿ ਪਿੱਛੇ ਆਪਣੇ ਰਾਬਤੇ 'ਚ ਖੜਿਆ ਜਾਵੇ। ਬਾਈ ਜੀ, ਰੱਸਾ ਲਾਇਆ ਹੋਇਆ, ਇੱਥੋਂ ਅੱਗੇ ਨਹੀਂ ਜਾਣ ਦਿੱਤਾ ਜਾਂਦਾ ਵੀ ਇੱਥੇ ਰੁਕੋ
ਇਹ ਤਾਂ ਕਰਕੇ ਨਹੀਂ ਜਾਣ ਦਿੰਦੇ, ਉਹਨਾਂ ਹੁਕਮ ਨਹੀਂ ਕੋਈ ਉਹਨਾਂ ਵੱਲੋਂ।
ਜੀ। ਠੀਕ ਹੈ, ਠੀਕ ਹੈ।
ਜਦੋਂ ਹੁਕਮ ਹੋਊਗਾ ਫਿਰ ਜਾਣਗੇ ਅੱਗੇ।
ਪਰ ਹੋਇਆ ਕੀ ਸੀ, ਗਿਆਰਾਂ ਕੁ ਵਜੇ ਉਧਰੋਂ ਅੱਥਰੂ ਗੈਸ ਦੇ ਗੋਲੇ ਫੇਰ ਆਏ ਨੇ ਅੱਜ?
ਪਹਿਲ ਕਰਕੇ ਡਰਾ ਰਹੇ ਆ,
ਅੱਛਾ, ਠੀਕ ਹੈ, ਓਕੇ ਓਕੇ ਓਕੇ।
ਉਹਦਾ ਰਦਾ ਡਰ ਜਾਣਗੇ।
ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੈਂ ਸੁਖਪਾਲ ਸਿੰਘ ਡੱਫਰ, ਪ੍ਰਧਾਨ ਕਿਸਾਨ ਗੰਨਾ ਸੰਘਰਸ਼ ਕਮੇਟੀ ਪੰਜਾਬ, ਸੰਯੁਕਤ ਕਿਸਾਨ ਮੋਰਚਾ।
ਠੀਕ ਹੈ ਜੀ, ਓਕੇ। ਸੁਖਪਾਲ ਜੀ, ਕਿਵੇਂ ਦੇਖਦੇ ਹੋ, ਗਿਆਰਾਂ ਵਜੇ ਕੂਚ ਤੁਸੀਂ ਕਰਨੀ ਸੀ, ਇਧਰੋਂ ਅੱਥਰੂ ਗੈਸ ਦੇ ਗੋਲੇ ਕਹਿੰਦੇ ਕਾਫੀ ਆਏ, ਕਿਤੇ ਨਾ ਕਿਤੇ ਇੱਕ ਪ੍ਰੈਸ਼ਰ ਬਣਾਇਆ ਸਰਕਾਰ ਨੇ ਕਿ ਅੱਗੇ ਨਾ ਵਧਣ ਕਿਸਾਨ।
ਹਾਂਜੀ, ਦੇਖੋ, ਕੁਛ ਸਾਡੇ ਨੌਜਵਾਨ ਜਿਹੜੇ ਕੋਈ ਹੁੱਲੜਬਾਜੀ ਕਰਨ ਦੇ ਵਿੱਚ ਵੀ ਘੱਟ ਨਹੀਂ ਹੈਗੇ, ਕੁਛ ਖੂਨ ਜਿਹੜਾ ਖੌਲਦਾ ਹੀ ਆ ਸਿੰਘਾਂ ਦਾ, ਇਸ ਕਰਕੇ ਥੋੜ੍ਹਾ ਜਿਹਾ ਉਹਨੇ ਵੀ ਆਪਣਾ ਅਲਰਟ ਜਾਰੀ ਕੀਤਾ ਸੀ।
ਹੂੰ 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 ਠੀਕ ਹੈ, ਠੀਕ ਹੈ। ਜਾਣੀ ਕਿ ਨੌਜਵਾਨ ਥੋੜ੍ਹੇ ਜਿਹੇ ਅੱਗੇ ਚਲੇ ਗਏ ਤੇ ਤਿਆਰੀ ਕਰ ਰਹੇ ਸੀ ਅੱਗੇ ਜਾਣ ਦੀ।
ਅਸੀਂ ਚਲੇਗਾ ਸੀ ਅਸੀਂ ਉਹਨਾਂ ਨੂੰ ਟਾਈਮ ਦਿੱਤਾ, ਸਰਕਾਰ ਜਿਹੜੀ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਆ। ਉਹ ਦੇਖੋ ਹੁਣ ਮੈਸੇਜ ਆਉਂਦਾ ਮੀਟਿੰਗ ਦਾ, ਜਾਂ ਅਸੀਂ ਫੈਸਲਾ ਕੀਤਾ ਵੀ ਸਾਨੂੰ ਦੋ ਟੁੱਕ ਦੱਸੋ, ਸਾਡੀ ਐਮਐਸਪੀ ਦੇ ਉੱਤੇ ਕੁਛ ਗੱਲ ਕਰਨੀ ਚਾਹੁੰਦੇ ਜਾਂ ਨਹੀਂ, ਕੁਛ ਮੰਗ ਮੰਨਦੇ ਜਾਂ ਨਹੀਂ ਮੰਨਦੇ, ਉਹ ਫੈਸਲਾ ਜਿਹੜਾ ਆ ਜਾਣਾ ਪੰਦਰਾਂ ਵੀਹ ਮਿੰਟ ਦੇ ਵਿੱਚ।
ਹੂੰ ਠੀਕ ਹੈ, ਹੂੰ ਠੀਕ ਹੈ, ਠੀਕ ਹੈ,
ਇਸ ਕਰਕੇ ਅਸੀਂ ਜਿਹੜਾ ਉਹ ਸੀਜ਼ਫਾਇਰ ਹੀ ਸਮਝੋ, ਅਸੀਂ ਮਤ ਸ਼ਾਂਤੀ ਦਾ ਮਾਹੌਲ ਜਿਹੜਾ ਬਣਾਇਆ ਸਾਰੇ ਬੰਨੇ।
ਹੂੰ ਠੀਕ ਠੀਕ ਆ। ਜਾਣੀ ਕਿ ਕਿਸਾਨਾਂ ਦੀ ਮੀਟਿੰਗ ਚੱਲ ਰਹੀ ਹੈ ਉੱਥੇ ਹੁਣ
ਚੱਲ ਰਹੀ ਚੱਲ ਰਹੀ ਚੱਲ ਰਹੀ ਸਾਡੀ ਮੀਟਿੰਗ ਚੱਲ ਰਹੀ, ਸਾਡੇ ਆਗੂ ਜਿਹੜੇ ਆ ਉਹ ਗੱਲ ਕਰ ਰਹੇ ਆ।
ਜੀ। ਠੀਕ ਹੈ, ਹੂੰ
ਕਿਸੇ ਤਰ੍ਹਾਂ ਦਾ ਵੀ ਮੈਸੇਜ ਆਉਂਦਾ ਉਹ ਕਨਵੇ ਕਰਕੇ ਫੇਰ ਹੀ ਜਿਹੜਾ ਅੱਗੇ ਵਧਿਆ ਜਾਊ।
ਠੀਕ ਹੈ। ਉਦੋਂ ਤੱਕ ਇੱਥੇ ਰੋਕਿਆ ਜਾ ਰਿਹਾ ਕਿ ਨੌਜਵਾਨ ਇੱਧਰ ਖੜਨ, ਅੱਗੇ ਨਾ ਜਾਣ, ਜਿਵੇਂ ਵੀ।
ਹਾਂ ਬਿਲਕੁਲ, ਆਹ ਦੇਖੋ ਤਾਰ ਲੱਗੀ ਆ, ਅਸੀਂ ਖੜੇ ਇੱਥੇ ਨੌਜਵਾਨਾਂ ਨੂੰ ਰੋਕ ਰਹੇ ਆ ਵੀ ਹਜੇ ਕੁਛ ਨਹੀਂ ਕਰਨਾ, ਜਦੋਂ ਕਰਨਾ ਅਸੀਂ ਅੱਗੇ ਹੋਵਾਂਗੇ ਸਾਰਿਆਂ ਨਾਲ।
ਹੂੰ ਹੂੰ ਠੀਕ ਹੈ, ਬਿਲਕੁਲ ਜੀ।
ਹਾਂਜੀ।
ਸੋ shambhu border ਤੇ ਤਾਰ ਲੱਗੀ ਹੋਈ ਆ, ਨੌਜਵਾਨਾਂ ਨੂੰ ਜਿਹੜੇ ਕਿਸਾਨ ਆਗੂ ਨੇ ਉਹ ਅੱਗੇ ਜਾਣ ਤੋਂ ਫਿਲਹਾਲ ਲਈ ਰੋਕ ਰਹੇ ਨੇ ਕਿ ਅੱਗੇ ਨਹੀਂ ਵਧਣਾ, ਅੱਗੇ ਜਾਵਾਂਗੇ ਫੇਰ ਜਦੋਂ ਕਿਸਾਨ ਆਗੂਆਂ ਦੀ ਮੀਟਿੰਗ ਚੱਲ ਰਹੀ ਹੈ, ਮੀਟਿੰਗ ਤੋਂ ਬਾਅਦ। ਸੋ ਲਗਾਤਾਰ ਤਸਵੀਰਾਂ shambhu border ਦੀਆਂ ਤੁਹਾਨੂੰ ਦਿਖਾ ਰਿਹਾ ਕਿ ਜਿੱਥੇ ਦਾ ਜਿਹੜਾ ਮਾਹੌਲ ਆ, ਜੇ ਇਕੱਠ ਦੀ ਗੱਲ ਕਰੀਏ ਬਹੁਤ ਵੱਡਾ ਇਕੱਠ ਆ ਇੱਥੇ। ਸੋ ਲਗਾਤਾਰ ਜਿਹੜੇ ਕਿਸਾਨ ਆਗੂ ਨੇ ਉਹ ਨੌਜਵਾਨਾਂ ਨੂੰ ਰੋਕ ਵੀ ਰਹੇ ਨੇ ਕਿ ਅੱਗੇ ਨਹੀਂ ਵਧਣਾ ਜਿੰਨਾ ਸਮਾਂ ਕਿਸਾਨਾਂ ਦੀ ਮੀਟਿੰਗ ਕੰਪਲੀਟ ਨਾ ਹੋ ਜਾਵੇ। ਸੋ ਗੱਲਬਾਤ ਵੀ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਸੋਹਣ ਸਿੰਘ ਹੈ ਜੀ।
ਅੱਛਾ, ਸੋਹਣ ਸਿੰਘ ਜੀ, ਕਿਸਾਨ ਆਗੂਆਂ ਦੀ ਮੀਟਿੰਗ ਚੱਲ ਰਹੀ ਹੈ, ਫਿਰ ਹਜੇ ਕੀ ਪਲਾਨ ਕੀ ਆ?
ਇਹ ਤਾਂ ਜੀ ਹੋਰ ਬੰਦਿਆਂ ਨੂੰ ਪਤਾ, ਮੈਨੂੰ ਨਹੀਂ ਪਤਾ ਹੈ।
ਠੀਕ ਹੈ। ਸੋ ਤਸਵੀਰਾਂ ਤੁਹਾਨੂੰ shambhu border ਤੇ ਜਿੱਥੇ ਨੌਜਵਾਨ ਨੇ, ਨਿਹੰਗ ਸਿੰਘ ਫੌਜਾਂ ਨੇ, ਸੋ ਲਗਾਤਾਰ ਇੱਥੇ ਮੌਜੂਦ ਨੇ ਤੇ ਕਿਸਾਨ ਆਗੂਆਂ ਦੀ ਮੀਟਿੰਗ ਲਗਾਤਾਰ ਜਾਰੀ ਆ, ਕਿਉਂਕਿ ਪੁਲਿਸ ਪ੍ਰਸ਼ਾਸਨ ਨੇ ਕਿਸਾਨ ਆਗੂਆਂ ਨੂੰ ਮੀਟਿੰਗ ਲਈ ਸੱਦਾ ਦਿੱਤਾ ਕਿ ਮੀਟਿੰਗ ਸਾਡੇ ਨਾਲ ਆ ਕੇ ਕਰੋ। ਹੁਣ ਕਿਸਾਨ ਆਗੂਆਂ ਦੀ ਸਰਬਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਜੋ ਪ੍ਰਸ਼ਾਸਨ ਨਾਲ ਮੀਟਿੰਗ ਕਰ ਰਹੇ ਨੇ, ਲਗਾਤਾਰ ਮੀਟਿੰਗ ਜਾਰੀ ਆ ਅਤੇ ਨੌਜਵਾਨ ਨੇ ਜਿਹੜੇ ਪੂਰੀਆਂ ਤਿਆਰੀਆਂ ਨੇ ਕਿ ਅਸੀਂ ਅੱਗੇ ਵਧਣ ਨੂੰ ਤਿਆਰ ਹਾਂ, ਸਾਨੂੰ ਕਿਸਾਨ ਆਗੂ ਇੱਕ ਵਾਰੀ ਕਹਿਣ। ਵੱਡਾ ਇਕੱਠ shambhu border ਤੇ, ਸੋ ਸਟੇਜ ਲੱਗੀ ਹੋਈ ਆ, ਸੰਬੋਧਨ ਕਰ ਰਹੇ ਨੇ।
ਅੱਜ ਸਵੇਰ ਤੋਂ ਹੀ, ਕਿਉਂਕਿ ਸਵੇਰ ਤੋਂ ਹੀ ਨਿਗਾਹ ਸੀ ਕਿ ਗਿਆਰਾਂ ਵਜੇ ਕੀ ਪਲਾਨਿੰਗ ਬਣਾਈ ਆ ਕਿਸਾਨਾਂ ਨੇ, ਕਿਹੜੇ ਪਲਾਨ ਨਾਲ ਅੱਗੇ ਵਧਣਗੇ, ਕਿਸ ਤਰੀਕੇ ਨਾਲ, ਕਾਫੀ ਤਿਆਰੀਆਂ ਵੀ ਕੀਤੀਆਂ ਹੋਈਆਂ ਸੀ। ਸੋ ਉਸ ਤੋਂ ਬਾਅਦ ਕਿਸਾਨਾਂ ਨੇ ਆਪਣਾ ਪਲਾਨ ਥੋੜਾ ਜਿਹਾ ਚੇਂਜ ਕੀਤਾ ਇੱਕ ਮੀਟਿੰਗ ਕਰਕੇ, ਕਿਉਂਕਿ ਜਦੋਂ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਮੀਟਿੰਗ ਦਾ ਸੱਦਾ ਪੱਤਰ ਦਿੱਤਾ ਗਿਆ ਤਾਂ ਉਹ ਪਲਾਨ ਥੋੜਾ ਜਿਹਾ ਲੇਟ ਹੋਇਆ। ਹੁਣ ਮੀਟਿੰਗ ਚੱਲ ਰਹੀ ਆ, ਮੀਟਿੰਗ ਦੇ ਵਿੱਚ ਕੀ ਨਤੀਜਾ ਨਿਕਲਣਾ, ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਆ ਕਿ ਅਸੀਂ ਅੱਜ ਅੱਗੇ ਵਧਾਂਗੇ, ਕਿਉਂਕਿ ਉੱਨੀ ਤਰੀਕ ਨੂੰ ਪੂਰਾ ਪਲਾਨ ਬਣਾਇਆ ਹੈ ਕਿ ਇੱਕੀ ਤਰੀਕ ਨੂੰ ਅਸੀਂ ਅੱਗੇ ਵਧਾਂਗੇ। ਕਿਸਾਨਾਂ ਦੀ ਸਟੇਟਮੈਂਟ ਸੀ ਜਿਹੜੀ ਉਹ ਉੱਨੀ ਤਰੀਕ ਨੂੰ ਆ ਗਈ ਸੀ। ਸੋ ਤਿਆਰੀਆਂ ਜਿਹੜੀਆਂ ਤਿਆਰੀਆਂ ਸੀ, ਜਿਹੜੇ ਗੱਟੇ ਨੇ ਉਹ ਵੀ ਟਰਾਲੀਆਂ ਭਰੀਆਂ ਹੋਈਆਂ ਨੇ ਕਿ ਜੇ ਜ਼ਰੂਰਤ ਪਈ ਤਾਂ ਅਸੀਂ ਉਸ ਹਿਸਾਬ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤੁਸੀਂ ਖਬਰਾਂ ਇਹ ਵੀ ਦੇਖੀਆਂ ਨੇ ਕਿ ਡਰੋਨ ਡਰੋਨ ਨੂੰ ਰੋਕਣ ਲਈ ਪਤੰਗ ਵੀ ਉਡਾਏ ਜਾ ਰਹੇ ਨੇ, ਕਿਉਂਕਿ ਪਹਿਲਾਂ ਇੱਕ ਪਤੰਗ ਦੀ ਡੋਰ ਨੇ ਡਰੋਨ ਨੂੰ ਨੀਚੇ ਲਾ ਰਿਹਾ ਸੀ। ਸੋ ਬਾਈ ਜੀ ਹੋਰੀ ਪਤੰਗ ਵੀ ਉਡਾ ਰਹੇ ਨੇ, ਗੱਲਬਾਤ ਕਰਾਂਗੇ। ਵੀਰ ਜੀ, ਕੀ ਨਾਮ ਆਪਣਾ?
ਉਹ ਉਪਿੰਦਰ ਸਿੰਘ ਜੀ।
ਅੱਛਾ ਭੁਪਿੰਦਰ ਜੀ, ਪਤੰਗ ਫੇਰ ਉਡਾਤੇ ਅੱਜ ਇੱਥੇ?
ਹਾਂਜੀ, ਅੱਜ ਉਡਾਉਣੇ ਪੈਣੇ ਸੀ ਇਹਨਾਂ ਨੂੰ, ਐ ਅਕਲ ਨਹੀਂ ਆਉਣੀ ਜੀ।
ਠੀਕ ਹੈ,
ਹਾਂਜੀ, ਪਹਿਲਾਂ ਇਹਨਾਂ ਨੂੰ ਦਿੱਤੇ ਹੀ ਸਾਫ ਕੇ ਇੱਕ ਵਾਰ ਦੋ ਦੋ ਡਰੋਨ ਥੱਲੇ ਸਿੱਟ ਕੇ ਇਹਨਾਂ ਨੂੰ ਲਾ ਦੇ ਤੂੰ ਹੀ ਤੁਰੇ ਫਿਰਦੇ ਨੇ।
ਹੂੰ, ਠੀਕ ਹੈ,
ਇਹਨੂੰ ਕਰਕੇ ਦਿਖਾਵਾਂ, ਕੋਈ ਨਹੀਂ ਡਾ ਕੇ ਦੇਖਣ ਹੁਣ ਕਿਵੇਂ ਵਾਪਸ ਲੈ ਕੇ ਕਰਾਉਣ ਸਾਰੀ।
ਠੀਕ ਹੈ। ਹੁਣ ਕਿੰਨੇ ਕਿੰਨੇ ਕੁ ਪਤੰਗ ਉਡਾਏ ਪਏ ਨੇ?
ਹਾਂਜੀ,
ਕਾਫੀ ਲੱਗ ਰਹੇ ਨੇ ਜੀ।
ਛੇ ਸੱਤ ਹੋ ਗਏ ਨੇ ਜੀ, ਤੇ ਹੁਣ ਡੋਰ ਦਾ ਹੱਲ ਕਰਕੇ ਤੇ ਆਪਾਂ ਘੱਟੋ ਘੱਟ ਇੱਥੋਂ ਪੰਦਰਾਂ ਤੋਂ ਵੀਹ ਪਤੰਗ ਕਰ ਲੈਣੇ ਜੀ, ਵੀ ਉਹ ਕਿਸੇ ਪਾਸੋਂ ਡਰੋਨ ਨੂੰ ਰਾਹ ਹੀ ਨਹੀਂ ਦੇਣਾ ਆਉਣ ਲਈ ਜੀ।
ਠੀਕ ਹੈ, ਠੀਕ ਹੈ। ਨਹੀਂ, ਕੋਈ ਡਰੋਨ ਵਗੈਰਾ ਅੱਜ ਆਇਆ ਤਾਂ ਨਹੀਂ ਹੈਗਾ ਫਿਲਹਾਲ
ਨਹੀਂ ਆਇਆ ਸੀ ਅੱਜ ਜਦੋਂ ਹੁਣੀ ਬੰਬਬਾਰੀ ਹੋਈ ਹੈ ਦਸ ਪੰਦਰਾਂ ਮਿੰਟ ਪਹਿਲਾਂ ਹੀ, ਉਦੋਂ ਡਰੋਨ ਲੈ ਕੇ ਆਉਣ ਲੱਗੇ ਹੋਏ ਸੀ ਔਰ ਦੋ ਪਤੰਗ ਉੱਡੇ ਹੋਏ ਸਿਰਫ ਹੀ, ਤੇ ਉਹ ਪਤੰਗਾਂ ਨੂੰ ਦੇਖ ਕੇ ਪਿੱਛੋਂ ਪਿੱਛੋਂ ਮੋੜ ਕੇ ਲੈ ਗਏ ਜੀ।
ਜੀ? ਅੱਛਾ, ਠੀਕ ਹੈ।
ਹਾਂਜੀ,
ਉਹ ਡਰੋਨ ਕਿੱਥੇ ਤੱਕ, ਉਰੇ ਤੱਕ ਪਹੁੰਚ ਗਿਆ ਸੀ ਕਿ ਪਿੱਛੇ ਰੁਕ ਗਿਆ ਸੀ ਉਹ?
ਆ ਆ ਬੋਰਡ ਗ੍ਰੀਨ ਬੋਰਡ ਕ੍ਰਾਸ ਕਰ ਗਏ ਸੀਗੇ ਜੀ, ਜਮਾਂ ਜਿੱਥੇ ਤੱਕ ਹੱਦ ਵਾਲੀ ਆਪਣੀ ਤਾਰ ਲੱਗੀ ਹੋਈ ਉਹ ਹੱਦ ਕ੍ਰਾਸ ਕਰ ਗਏ ਸੀਗੇ ਜੀ।
ਠੀਕ ਹੈ, ਠੀਕ ਹੈ। ਤੇ
ਹਾਂਜੀ, ਔਰ ਉਹ ਬਸ ਪਤੰਗਾਂ ਦੀ ਕਮੀ ਕਰਕੇ ਉਹ ਹੋਇਆ ਨਹੀਂ, ਪਰ ਹੁਣ ਅਸੀਂ ਉਹਦੇ ਕਰਕੇ ਡਾਏ ਹੋਏ ਆ ਸਾਰੇ ਪਤੰਗ ਹੀ ਗਾਂਹ ਦੀ ਗਾਂਹ।
ਬਿਲਕੁਲ, ਇੱਕ ਪਾਸੇ ਤਾਂ ਕਿਸਾਨਾਂ ਨੇ ਕਿਹਾ ਸੀ ਕਿ ਗਿਆਰਾਂ ਵਜੇ ਕੂਚ ਕਰਾਂਗੇ, ਪਰ ਗਿਆਰਾਂ ਵਜੇ ਕੂਚ ਕਰਨ ਤੋਂ ਪਹਿਲਾਂ ਹੀ ਉਧਰੋਂ ਅਥਰੂ ਗੈਸ ਦੇ ਗੋਲੇ ਜਾਂ ਹੋਰ ਕਾਰਵਾਈ ਹੋਈ ਆ।
ਹਾਂਜੀ, ਪਹਿਲਾਂ ਹੀ ਹੋਇਆ ਜੀ, ਜਮਾਂ ਸਾਡੇ ਗਿਆਰਾਂ ਵਜੇ ਇੱਥੇ ਅਰਦਾਸ ਹੋ ਰਹੀ ਸੀ ਸਾਡੀ, ਅਸੀਂ ਅੱਗੇ ਜਾ ਕੇ ਖੜੇ ਸੀਗੇ ਜ਼ਰੂਰ ਮੋਰਚੇ ਤੇ, ਕਿਉਂਕਿ ਸਾਡਾ ਹੱਕ ਵੀ ਬਣਦਾ ਸੀ ਖੜੀਏ ਜਾ ਕੇ, ਤੇ ਸਾਡੇ ਕਿਸੇ ਆਗੂ ਨੇ ਕਿਹਾ ਨਹੀਂ ਸੀ ਵੀ ਇਹ ਜਾਣਾ, ਉਹਨਾਂ ਨੇ ਇੱਕੋਦਮ ਹਮਲਾ ਕੀਤਾ ਤੇ ਉਦੋਂ ਉਦੋਂ ਸਾਨੂੰ ਕਿਹਾ ਵੀ ਗਿਆ ਵੀ ਤੁਸੀਂ ਕੇਰਾਂ ਦਸ ਮਿੰਟ ਪਿੱਛੇ ਹੋ ਜਾਓ, ਵੀ ਵੀ ਸਾਡੇ ਨਾਲ ਕੋਈ ਗੱਲ ਕਰ ਰਹੀ ਹੈ ਸਰਕਾਰ, ਵੀ ਅਸੀਂ ਕੋਈ ਹੱਲ ਕਰਦੇ ਤੁਹਾਡੇ ਐਮ ਐਸ ਪੀ ਜਾਂ ਜੋ ਵੀ ਤੁਹਾਡੇ ਰੂਲ ਹੈਗੇ ਨੇ, ਤੇ ਉਹਦੇ ਕਰਕੇ ਕੇਰਾਂ ਅਸੀਂ ਵੇਟ ਕਰ ਰਹੇ ਹਾਂ ਹਜੇ, ਜਦੋਂ ਸਾਨੂੰ ਪਿੱਛੋਂ ਆਗੂ ਨੇ ਕਹਿ ਤਾ ਕੋਈ ਸਾਨੂੰ ਜੋ ਮਿਲਦਾ ਪਿੱਛੋਂ ਆਰਡਰ, ਅਸੀਂ ਉਹ ਫੋਲੋ ਕਰਾਂਗੇ ਜੀ ਆਪ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਅੱਛਾ, ਪਤੰਗ ਹੁਣ ਲਗਾਤਾਰ ਜਾਰੀ ਨੇ, ਤੁਸੀਂ ਐਂ ਆਪਣੀ ਡਿਊਟੀ ਇਹ ਨਿਭਾਈ ਜਾਓਗੇ, ਪਤੰਗ ਜਾਰੀ ਰੱਖੋਗੇ ਤੁਸੀਂ ਐਂ?
ਹਾਂਜੀ, ਇਹ ਜਿੰਨਾ ਚਿਰ ਅਸੀਂ ਹੈਗੇ ਇੱਥੇ ਖੜੇ ਆ, ਜੋ ਮਰਜ਼ੀ ਹੋ ਜਾਏ, ਭੁੱਖੇ ਰਹਿ ਲਾਂਗੇ ਜੀ, ਪਰ ਇਹ ਨਹੀਂ ਉਤਰਦੇ ਬਸ ਹੁਣ
ਠੀਕ ਹੈ। ਨਹੀਂ, ਬਾਕੀ ਤੁਹਾਨੂੰ ਕੀ ਲੱਗਦਾ ਵੀ ਇਹ ਪਤੰਗ ਜਿਹੜੇ ਚੜੇ ਹੋਏ ਨੇ ਤਾਂ ਡਰੋਨ ਰੁਕ ਗਿਆ, ਜੇ ਪਤੰਗ ਨਾ ਹੁੰਦੇ ਫਿਰ ਡਰੋਨ ਹੋਰ ਅੱਗੇ ਆਉਂਦਾ?
ਜੀ। ਦੇਖੋ ਜੀ, ਜਿੱਦਾਂ ਹੁਣ ਤੇਰਾਂ ਤਰੀਕ ਤੋਂ ਚੱਲ ਰਿਹਾ ਧਰਨਾ ਜੀ, ਉਦੋਂ ਕਿਸੇ ਨੂੰ ਕੁਛ ਨਹੀਂ ਪਤੰਗ ਨਹੀਂ ਉਡਾਇਆ ਸੀਗਾ, ਤਿੰਨ ਦਿਨ ਲਗਾਤਾਰ ਫਾਇਰਿੰਗ ਹੋਈ ਕੀਤੀ ਉਹਨਾਂ ਨੇ ਤੇ ਲਗਾਤਾਰ ਡਰੋਨ ਗਾਂਹ ਤੱਕ ਜਾ ਜਾ ਕੇ ਉਹਨਾਂ ਨੇ ਕੀਤੀ ਫਾਇਰਿੰਗ।
ਹੂੰ ਹੂੰ
ਜਿਸ ਦਿਨ ਅਸੀਂ ਪਹਿਲਾਂ ਦੋ ਡਰੋਨ ਸਿੱਟੇ ਆ ਜੀ, ਉਸ ਤੋਂ ਬਾਅਦ ਕੋਈ ਡਰੋਨ ਇੱਦਾਂ ਤੱਕ ਗਾਂਹ ਨਹੀਂ ਪਹੁੰਚਿਆ ਹਜੇ ਤੱਕ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਕਿਉਂਕਿ ਉਹਨਾਂ ਦੋ ਡਰੋਨ ਅਸੀਂ ਇੱਥੇ ਖੇਤਾਂ 'ਚ ਸਿੱਟੇ ਨਹੀਂ ਖਰਾਬ ਕਰਕੇ, ਤੇ ਉਹ ਉਹਦੇ ਕਰਕੇ ਗਾਂਹ ਨਹੀਂ ਪਹੁੰਚੇ ਹਜੇ ਤੱਕ।
ਹੂੰ ਹੂੰ ਹੂੰ।
ਹਾਂਜੀ।
ਸੋ ਇਹ ਨੌਜਵਾਨ ਨੇ ਜਿਹੜੇ ਇਹ ਪਤੰਗ ਉਡਾ ਰਹੇ ਨੇ, ਪਤੰਗ ਉਡਾ ਕੇ, ਕਿਉਂਕਿ ਪਹਿਲਾਂ ਡਰੋਨ ਸੁੱਟੇ ਨੇ ਪਤੰਗ ਦੀ ਡੋਰ ਨਾਲ ਡਰੋਨ ਸੁੱਟੇ ਗਏ ਸੀ ਅਤੇ ਲਗਾਤਾਰ ਹੁਣ ਪਤੰਗ। ਅਤੇ ਇਹ ਵੀ ਇਹਨਾਂ ਨੇ ਦੱਸਿਆ ਕਿ ਅੱਜ ਵੀ ਡਰੋਨ ਆਇਆ, ਡਰੋਨ ਕਈ ਦਿਨਾਂ ਬਾਅਦ ਆਇਆ। ਜੇ ਗੱਲਬਾਤ ਕਰੀਏ ਤਾਂ ਤੇਰਾਂ ਫਰਵਰੀ, ਚੌਦਾਂ ਫਰਵਰੀ ਦੋ ਦਿਨ ਕਾਫੀ ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਉਸ ਤੋਂ ਬਾਅਦ ਪੂਰਾ ਸ਼ਾਂਤਮਈ। ਪਰ ਇੱਕੀ ਫਰਵਰੀ ਨੂੰ ਅੱਜ ਦਾ ਦਿਨ ਗਿਆਰਾਂ ਵਜੇ ਕਿਸਾਨਾਂ ਨੇ ਕੂਚ ਕਰਨਾ ਸੀ, ਪਰ ਕੂਚ ਕਰਨ ਤੋਂ ਪਹਿਲਾਂ ਹੀ ਉਧਰੋਂ ਕਾਫੀ ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਡਰੋਨ ਵੀ ਭੇਜਿਆ ਗਿਆ। ਜਦੋਂ ਡਰੋਨ ਇੱਧਰ ਆਇਆ ਤਾਂ ਕਿਸਾਨਾਂ ਨੇ ਦੱਸਿਆ ਕਿ ਪਹਿਲਾਂ ਦੋ ਪਤੰਗ ਅਸੀਂ ਚਾੜੇ, ਹੁਣ ਕਾਫੀ ਪਤੰਗ ਚੜਾਏ ਹੋਏ ਨੇ ਕਿ ਡਰੋਨ ਅਸੀਂ ਸੁੱਟਾਂਗੇ, ਫਿਰ ਡਰੋਨ ਨੂੰ ਅੱਗੇ ਨਹੀਂ ਵਧਣ ਦੇਵਾਂਗੇ। ਸੋ ਸਿਚੁਏਸ਼ਨ ਤੁਹਾਨੂੰ ਲਗਾਤਾਰ ਜਿਹੜੀ shambhu border ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਨੌਜਵਾਨ ਆਪਣੇ ਟਰੈਕਟਰਾਂ ਤੇ ਪੂਰੀਆਂ ਤਿਆਰੀਆਂ ਕੀਤੀਆਂ ਹੋਈਆਂ ਨੇ ਕਿ ਅਸੀਂ ਅੱਗੇ ਵਧਾਂਗੇ, ਜਿਵੇਂ ਵੀ ਜਦੋਂ ਆਗੂ ਸਾਨੂੰ ਆਰਡਰ ਕਰਨਗੇ ਤਾਂ ਅਸੀਂ ਅੱਗੇ ਜਾਵਾਂਗੇ। ਤਸਵੀਰਾਂ shambhu border ਦੀਆਂ। ਹਾਂਜੀ ਵੀਰ ਜੀ, ਕੀ ਨਾਮ ਆ ਜੀ?
ਗੁਰਮੀਤ ਸਿੰਘ ਜੀ।
ਕਿਵੇਂ ਦਾ ਗੁਰਮੀਤ ਜੀ, ਕਿਵੇਂ ਦਾ ਚੱਲ ਰਿਹਾ ਹੁਣ ਗੱਲਬਾਤ ਕੀ ਚੱਲ ਰਹੀ ਹੈ, ਕਿਸਾਨ ਆਗੂਆਂ ਦਾ ਕੀ ਕਹਿਣਾ?
ਕਿਸਾਨ ਆਗੂਆਂ, ਦੇਖੋ ਅਸੀਂ ਤਾਂ ਕਿਸਾਨ ਆਗੂਆਂ ਦੇ ਕਹਿਣੇ 'ਚ ਹੀ ਚੱਲਣਾ, ਠੀਕ ਹੈ ਜੀ, ਜਿਵੇਂ ਉਹ ਕਹਿਣਗੇ ਉਵੇਂ ਹੀ ਚੱਲਣਾ।
ਜੀ ਹੂੰ
ਇੱਕ ਸਾਡੀ ਕੋਈ ਗਲਤੀ ਉਹਨਾਂ ਨੂੰ ਜਥੇਬੰਦੀ ਹੈ ਸਰਕਾਰ ਮੂਹਰੇ ਜਵਾਬ ਦੇਣਾ ਬਣ ਜੇ, ਜਿਵੇਂ ਜਿਵੇਂ ਉਹਨਾਂ ਦਾ ਹੁਕਮ ਆਊਗਾ ਉਵੇਂ ਉਵੇਂ ਚੱਲਾਂਗੇ ਜੀ ਅਸੀਂ।
ਠੀਕ ਹੈ। ਅੱਜ ਕਿੰਨੀ ਕੁ ਕਾਰਵਾਈ ਹੋਈ ਆ ਉਧਰੋਂ?
ਕਾਰਵਾਈ ਤਾਂ ਸਵੇਰੇ ਕਹਿੰਦੇ ਥੋੜ੍ਹੇ ਗੋਲੇ ਦਾਗੇ ਗਏ ਨੇ, ਪਰ ਹਾਲੇ ਤੱਕ ਸ਼ਾਂਤੀ ਹੈ ਜਦੋਂ ਤੱਕ ਉੱਪਰੋਂ ਕੋਈ ਹੁਕਮ ਨਹੀਂ ਆਉਂਦਾ ਹੈਗਾ।
ਜੀ ਠੀਕ ਹੈ।
ਹਾਂਜੀ।
ਹੂੰ ਬਿਲਕੁਲ। ਸੋ ਤਸਵੀਰਾਂ ਤੁਹਾਨੂੰ shambhu border ਦੀਆਂ ਸਿੱਧੀਆਂ ਦਿਖਾ ਰਹੇ ਹਾਂ, ਜਿੱਥੇ ਨੌਜਵਾਨ ਨੌਜਵਾਨ ਤੇ ਜੇਸੀਬੀਆਂ ਜਿਹੜੀਆਂ ਤਿਆਰ ਕਰਵਾਈਆਂ ਗਈਆਂ ਸੀ। ਕੱਲ ਲਗਾਤਾਰ ਤੁਸੀਂ ਖਬਰਾਂ ਦੇਖ ਰਹੇ ਸੀ ਕਿ ਜੇਸੀਬੀ shambhu border ਤੇ ਪਹੁੰਚੀ ਆ। ਉਹ ਜੇਸੀਬੀ ਦੀਆਂ ਵੀ ਤਸਵੀਰਾਂ ਦਿਖਾਉਂਦੇ ਆ। ਸਪੈਸ਼ਲ ਤਰੀਕੇ ਨਾਲ ਉਹ ਜੇਸੀਬੀ ਦੀ ਸਿਕਿਉਰਿਟੀ ਕੀਤੀ ਗਈ ਆ, ਆਲੇ ਦੁਆਲੇ ਬਹੁਤ ਇੱਕ ਲੋਹੇ ਨਾਲ ਪੂਰੀ ਤਰ੍ਹਾਂ ਲੈਸ ਕੀਤੀ ਗਈ ਆ ਉਹ, ਕਿ ਇਹਦੀ ਪ੍ਰੋਟੈਕਸ਼ਨ ਐਵੇਂ ਦੀ ਬਣਾਈ ਜਾਵੇ ਕਿ ਬਿਲਕੁਲ ਸੇਫ ਰਹੇ, ਇਹਨੂੰ ਕੋਈ ਦਿੱਕਤ ਨਾ ਆਵੇ। ਸੋ ਲਗਾਤਾਰ ਜਿਹੜੀ ਜੇਸੀਬੀ ਆ, ਦੀਪ ਸਿੱਧੂ ਦੀ ਤਸਵੀਰ ਵੀ ਇਸ ਤੇ ਲੱਗੀ ਹੋਈ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ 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 ਸਾਹਿਬ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿਵੇਂ ਆ ਜੀ ਮਾਹੌਲ, ਕਿਵੇਂ ਆ ਹੁਣ ਇੱਥੇ?
ਮਾਹੌਲ ਤੇ ਸ਼ਾਂਤ ਹੋ ਗਿਆ। ਸਵੇਰੇ ਗਿਆਰਾਂ ਵਜੇ ਤੇ ਬਹੁਤ ਗਰਮ ਸੀ।
ਜੀ।
ਸਾਡੇ ਲੀਡਰਾਂ ਨੇ ਕਿਹਾ ਕਿ ਆਪਾਂ ਸ਼ਾਂਤਮਈ ਇਹ ਮੋਰਚਾ ਜਿੱਤਣਾ, ਜੇ ਨਾ ਸਰਕਾਰ ਮੰਨੀ ਫਿਰ ਅੱਗੇ ਅਸੀਂ ਹੋਵਾਂਗੇ ਤੇ ਪਿੱਛੇ ਸਾਡੇ ਬੱਚੇ ਹੋਣਗੇ।
ਹੂੰ ਹੂੰ ਠੀਕ ਹੈ। ਹੂੰ
ਅਸੀਂ ਇਸ ਤਰ੍ਹਾਂ ਬੱਚੇ ਅੱਗੇ ਲਾ ਕੇ ਮਰਾਉਣੇ ਨਹੀਂ ਆ, ਤੇ ਇਸੇ ਕਰਕੇ ਸ਼ਾਂਤੀ ਹੋ ਗਈ ਆ ਕਿ ਪਬਲਿਕ ਵੀ ਜਿਹੜੀ ਆ ਸਾਡੇ ਲੀਡਰਾਂ ਦੀ ਮੰਨਦੀ ਆ, ਤੇ ਇਹਦੇ ਨਾਲ ਸਾਡੀ ਸਫਲਤਾ।
ਠੀਕ ਹੈ, ਠੀਕ ਹੈ। ਨਾ ਮਾਹੌਲ ਗਰਮ ਕਿਵੇਂ ਜੇ ਹੋ ਗਿਆ ਸੀ ਗਿਆਰਾਂ ਵਜੇ, ਕਿਵੇਂ ਉਧਰੋਂ ਅਥਰੂ ਗੈਸ ਦੇ ਗੋਲੇ ਆਏ?
ਨਹੀਂ ਜੀ, ਕੋਈ ਮਸਲਾ ਨਹੀਂ ਹੱਲ ਹੋ ਰਿਹਾ। ਐਮਐਸਪੀ ਤੋਂ ਭੱਜਦੇ ਜਿਹੜੇ ਪੰਜ ਫਸਲਾਂ ਦੀ ਆ।
ਠੀਕ ਹੈ। ਨਹੀਂ ਨਹੀਂ ਜੀ, ਉਹ ਤਾਂ ਬਿਲਕੁਲ ਗਿਆਰਾਂ ਵਜੇ ਤੁਸੀਂ ਕੂਚ ਕਰਨਾ ਸੀ ਉਧਰ ਆਗੂਆਂ ਦਾ ਕਿਹਾ ਹੋਇਆ, ਪਰ ਉਧਰੋਂ ਅੱਥਰੂ ਗੈਸ ਦੇ ਗੋਲੇ ਕਾਰਵਾਈ ਹੋਈ, ਉਧਰੋਂ ਸੁੱਟੇ ਗਏ, ਰੋਕਿਆ ਗਿਆ ਕਿਸਾਨਾਂ ਨੂੰ।
ਹਾਂਜੀ, ਨਹੀਂ, ਥੋੜਾ ਸਾਡੇ ਨੇ ਛੇੜਖਾਨੀ ਕੀਤੀ ਆ, ਉਹਦਾ ਕਰਕੇ ਫਿਰ ਉਹਨਾਂ ਨੂੰ ਕਰਨਾ ਪੈਂਦਾ ਵਾ।
ਹਾਂ, ਠੀਕ ਹੈ,
ਤੇ ਇੰਨੀ ਕੁ ਹਿਲਜੁਲ ਹੋਣੀ ਵੀ ਚਾਹੀਦੀ ਆ, ਕਿਉਂ ਪਿੱਛੇ ਫਿਰ ਜਿਹੜੇ ਜਨਤਾ ਪਬਲਿਕ ਟਰਾਲੀ 'ਚ ਬੈਠੀ ਉਹ ਜਲਦੀ ਜਲਦੀ ਆਉਂਦੀ ਆ ਕਿ ਮੋਰਚਾ ਜਿਹੜਾ ਵਾ ਅੱਗੇ ਵਧਣ ਲਈ ਤਿਆਰ ਹੋ ਗਿਆ।
ਠੀਕ ਹੈ। ਹੂੰ, ਬਿਲਕੁਲ। ਕੁਝ ਗਿਆਰਾਂ ਦਾ ਟਾਈਮ ਦਿੱਤਾ ਹੋਇਆ ਸੀ, ਐ ਸੀ ਵੀ ਗਿਆਰਾਂ ਵਜੇ ਪਤਾ ਨਹੀਂ ਕੀ ਹੋਣਾ, ਇੱਕੋ ਲਖਤ ਚੱਲਣਾ, ਕਿਹੜੀ ਪਲੈਨਿੰਗ ਨਾਲ ਚੱਲਣਾ, ਉਹ ਵੀ ਉਹਨਾਂ ਦੇ ਮਨ 'ਚ ਸੀ ਗੱਲ।
ਹਾਂਜੀ, ਰਾਤ ਬਾਰਾਂ ਵਜੇ ਤੱਕ ਇਹੋ ਸੋਚਦੇ ਰਹੇ ਹਾਂ ਕਿ ਸਵੇਰੇ ਗਿਆਰਾਂ ਵਜੇ ਅੱਗੇ ਵਧਣਾ, ਪਤਾ ਨਹੀਂ ਕੀ ਹੋਣਾ ਕੀ ਨਹੀਂ, ਕਿੰਨੇ ਮਤਲਬ ਜਾਨਾਂ ਜਾਣੀਆਂ, ਕਿੰਨੇ ਸੱਟਾਂ ਪੇਟਾਂ ਲੱਗਣੀਆਂ।
ਠੀਕ ਹੈ, ਠੀਕ ਹੈ, ਹਾਂ,
ਮਸਲਾ ਤੇ ਬਹੁਤ ਵੱਡਾ, ਲੇਕਿਨ ਇਸ ਤਰ੍ਹਾਂ ਜੇ ਸਾਂਭਿਆ ਜਾਵੇ ਤਾਂ ਬਹੁਤ ਚੰਗੀ ਗੱਲ ਹੈ। ਸਾਡੇ ਲੀਡਰ ਬਹੁਤ ਸਿਆਣੇ ਆ, ਵਿਕਣ ਵਾਲੇ ਨਹੀਂ ਆ। ਇਹਨਾਂ ਨੇ ਕਿਹਾ ਜੇ ਅਸੀਂ ਵਿਕ ਗਏ ਸਾਨੂੰ ਸ਼ਰੇਆਮ ਗੋਲੀ ਮਾਰ ਕੇ ਮਾਰ ਦਿਓ।
ਬਿਲਕੁਲ।
ਤੇ
ਆਹ ਜੇਸੀਬੀ ਜਿਹੜੀ ਤਿਆਰ ਕਰਵਾਈ ਗਈ ਆ, ਇਹਦੀ ਪ੍ਰੋਟੈਕਸ਼ਨ ਲਈ ਲੋਹਾ ਹੋਰ ਵੈਲਡਿੰਗ ਕੀਤਾ ਗਿਆ ਹੈ, ਤੇ ਇਹ ਚਰਚਾ ਚ ਆ ਕੱਲ ਦੀ ਬਹੁਤ ਦੇਖ ਰਹੇ ਸੀ ਕਿ shambhu border ਪਹੁੰਚ ਗਈ ਜੀ, ਵੀ ਕੀ ਕੀਤਾ ਜਾਊਗਾ ਜੇਸੀਬੀ ਨਾਲ, ਵੀ barricade ਸਾਈਡ ਤੇ ਕੀਤੇ ਜਾਣਗੇ, ਉਹਦੇ ਨਾਲ ਕਿਸ ਤਰੀਕੇ ਨਾਲ ਵੀ ਕਿਵੇਂ ਯੂਜ਼ ਕੀਤੀ ਜਾਊਗੀ, ਜਾਣੀ ਕਿ ਅਸੀਂ ਵੀ ਦੇਖ ਰਹੇ ਹਾਂ ਬਹੁਤ ਪ੍ਰੋਟੈਕਸ਼ਨ ਚ ਤਿਆਰ ਕੀਤੀ ਹੋਈ ਹੈ ਇਹ।
ਆ ਕਰਿਓ ਗੱਲ ਇਹਨਾਂ।
ਇਹ ਭਾਈ ਜਿਹੜੇ barricade ਲਾਏ ਐ, ਉਹਨਾਂ ਨੂੰ ਸਾਈਡ 'ਚ ਕਰਨ ਵਾਸਤੇ ਮਸ਼ੀਨ ਆਈ ਹੈ।
ਜੀ। ਠੀਕ ਹੈ, ਠੀਕ ਹੈ।
ਹਾਂਜੀ, ਹੋਰ ਕੋਈ ਚੱਕਰ
ਹਜੇ ਹਜੇ ਤਾਂ ਫਿਲਹਾਲ ਖੜੀ ਆ ਇਹ, ਹਜੇ ਕੋਈ ਪਲਾਨ ਨਹੀਂ ਬਣਿਆ ਤੁਹਾਡਾ ਕੋਈ?
ਅਜੇ ਜਦ ਤੱਕ ਜਦ ਤੱਕ ਸਾਡੇ ਆਗੂਆਂ ਕੀ ਕੋਈ ਕਾਲ ਨਹੀਂ ਆਉਂਦੀ, ਜਦ ਤੱਕ ਖੜੇ ਹੈ।
ਠੀਕ ਹੈ,
ਜਦ ਕਾਲ ਆਵੇਗੀ ਫਿਰ ਚੱਲੂਗੇ, ਹੋਰ ਕੋਈ ਚੱਕਰ।
ਹੂੰ, ਠੀਕ ਹੈ। ਸੋ ਕਿਸਾਨ ਆਗੂਆਂ ਦਾ ਇਹੀ ਕਹਿਣਾ ਕਿ ਜਿਹੜੀ ਜੇਸੀਬੀ ਇੱਕ ਸਪੈਸ਼ਲ ਤਰੀਕੇ ਨਾਲ ਇਹ ਤਿਆਰ ਕਰਵਾਈ ਵੀ ਆ, ਇਹ ਜਦੋਂ ਆਗੂ ਕਹਿਣਗੇ ਤਾਂ ਜਿਹੜੇ barricade ਨੇ ਵੱਡੇ ਵੱਡੇ ਉਹ ਸਾਈਡ ਤੇ ਕਰਨ ਵਾਸਤੇ ਇਹ ਜੇਸੀਬੀ ਯੂਜ਼ ਕੀਤੀ ਜਾਵੇਗੀ। ਸੋ ਲਗਾਤਾਰ ਤਸਵੀਰਾਂ shambhu border ਦੀਆਂ, ਸਟੇਜ ਨੂੰ ਸੰਬੋਧਨ ਕਰ ਰਹੇ ਨੇ ਕਿਸਾਨ ਆਗੂ ਅਤੇ ਮੀਟਿੰਗ ਚੱਲ ਰਹੀ ਆ। ਮੀਟਿੰਗ ਤੋਂ ਬਾਅਦ ਹੀ ਪਤਾ ਲੱਗਣਾ ਕਿ ਕਿਵੇਂ ਦਾ ਪਲਾਨ ਰਹਿਣ ਵਾਲਾ, ਕਿਉਂਕਿ ਪ੍ਰਸ਼ਾਸਨ ਨਾਲ ਇੱਕ ਮੀਟਿੰਗ ਹੋਈ ਆ, ਜਿਵੇਂ ਦਾ ਮਾਹੌਲ ਬਣ ਰਿਹਾ ਸੀ, ਇਕੱਠ ਵੱਧ ਰਿਹਾ ਸੀ, ਤਾਂ ਪੁਲਿਸ ਪ੍ਰਸ਼ਾਸਨ ਨੇ ਮੀਟਿੰਗ ਦਾ ਕਿਸਾਨਾਂ ਨੂੰ ਸੱਦਾ ਦਿੱਤਾ ਕਿ ਸਾਡੇ ਨਾਲ ਮੀਟਿੰਗ ਕਰੋ, ਤਾਂ ਕਿਸਾਨਾਂ ਨੇ ਸੰਬੋਧਨ ਕੀਤਾ। ਸਾਢੇ ਕੁ ਗਿਆਰਾਂ ਵਜੇ ਤੋਂ ਬਾਅਦ ਕਿਸਾਨ ਮੀਟਿੰਗ ਤੇ ਗਏ ਹੋਏ ਨੇ, ਹੁਣ ਮੀਟਿੰਗ ਚੱਲ ਰਹੀ ਹੈ ਤੇ ਆਗੂ ਨੇ ਜਿਹੜੇ ਉਹ ਇੱਥੇ ਸੰਬੋਧਨ ਕਰ ਰਹੇ ਨੇ, ਉਹ ਵੇਟ ਕਰ ਰਹੇ ਨੇ ਕਿ ਅਗਲਾ ਪਲਾਨ ਕਿਸਾਨਾਂ ਦਾ ਕੀ ਹੋਵੇਗਾ, ਕਿਸਾਨ ਆਗੂਆਂ ਦਾ ਕੀ ਪਲਾਨ ਹੋਣ ਵਾਲਾ, ਉਹਦੇ ਹਿਸਾਬ ਨਾਲ ਵੀ ਅਸੀਂ ਅਗਲਾ ਫੈਸਲਾ ਲਵਾਂਗੇ। ਸੋ ਸਾਹਮਣੇ ਸਟੇਜ ਦੀਆਂ ਤਸਵੀਰਾਂ ਵੀ ਤੁਹਾਨੂੰ ਸਿੱਧੀਆਂ ਦਿਖਾ ਰਿਹਾ Central Punjab TV ਤੇ ਕਿ ਕੀ ਪਲੈਨਿੰਗ ਆ ਕਿਸਾਨਾਂ ਦੀ। ਮੀਟਿੰਗ ਤੋਂ ਬਾਅਦ ਜੋ ਵੀ ਗੱਲਬਾਤ ਆ ਉਹ ਕਿਸਾਨ ਆਪਣੀ ਪਲੈਨਿੰਗ ਦੱਸਣਗੇ। ਤਸਵੀਰਾਂ shambhu border ਦੀਆਂ Central Punjab TV ਤੇ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ, ਜਿੱਥੇ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਨੇ ਜਿਹੜੇ ਮੀਟਿੰਗ ਕਰ ਰਹੇ ਨੇ ਤੇ ਸਾਈਡ ਤੇ ਸਾਈਡ ਦੀਆਂ ਤਸਵੀਰਾਂ ਦਿਖਾਵਾਂਗੇ ਕਿ ਘੱਗਰ ਦੇ ਬ੍ਰਿਜ ਨੇ ਜਿਹੜੇ ਪੁਲ ਨੇ ਉਹਨਾਂ ਦੇ ਸਾਈਡ ਤੇ ਕਿਵੇਂ ਕਿਸਾਨ ਵੇਟ ਕਰ ਰਹੇ ਨੇ, ਕਿਸਾਨ ਆਗੂ ਕਿ ਜਿਵੇਂ ਦਾ ਫੈਸਲਾ ਕਰਨਗੇ ਅਸੀਂ ਤਿਆਰ ਬਰ ਤਿਆਰ ਹਾਂ। ਵੱਡੀ ਗਿਣਤੀ 'ਚ ਅੱਜ ਕਿਸਾਨ ਆਗੂ ਪਹੁੰਚੇ ਹੋਏ ਨੇ। ਪੂਰਾ ਜਿਹੜਾ shambhu border ਆ ਇਹ ਪੂਰੀ ਤਰ੍ਹਾਂ ਵੱਡੀ ਗਿਣਤੀ 'ਚ ਕਿਸਾਨ ਹੀ ਕਿਸਾਨ, ਨੌਜਵਾਨ ਹੀ ਨੌਜਵਾਨ ਇੱਥੇ ਮੌਜੂਦ ਨੇ।
ਜੋ ਮੀਟਿੰਗ ਨੂੰ ਦੇਖ ਰਹੇ ਨੇ ਕਿ ਕਿਸਾਨਾਂ ਦੀ ਮੀਟਿੰਗ ਚੱਲ ਰਹੀ ਆ, ਉਸ ਦੇ ਵਿੱਚ ਕੀ ਹੋਣਾ, ਕੀ ਗੱਲਬਾਤ ਹੋਣੀ। ਇਸ ਤੋਂ ਲਗਾਤਾਰ ਤਸਵੀਰਾਂ ਤੁਹਾਨੂੰ shambhu border ਦੀਆਂ, ਜਿੱਥੇ ਜਿਹੜਾ ਮਾਹੌਲ ਆ ਤੁਹਾਨੂੰ ਪੂਰਾ ਦਿਖਾਇਆ ਕਿ ਬੜੀ ਕਸ਼ਮਕਸ਼ ਸਰਕਾਰ ਨਾਲ ਚੱਲੀ ਆ, ਗੱਲਬਾਤ ਹੋਈ ਆ। ਹੁਣ ਦੋ ਤਿੰਨ ਦਿਨ ਤੋਂ ਇਹ ਸੀ ਕਿ ਇੱਕੀ ਫਰਵਰੀ ਨੂੰ ਕਿਸਾਨ ਗਿਆਰਾਂ ਵਜੇ ਕੂਚ ਕਰਨਗੇ, ਪਰ ਗਿਆਰਾਂ ਵਜੇ ਕੂਚ ਜਦੋਂ ਕਰਨ ਦੀ ਪਲੈਨਿੰਗ ਬਣਾ ਰਹੇ ਸੀ ਤਾਂ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ। ਗੋਲੇ ਕਈ ਦਿਨਾਂ ਬਾਅਦ ਸੁੱਟੇ ਗਏ ਨੇ। ਪਹਿਲਾਂ ਸ਼ਾਂਤ ਰਿਹਾ ਮਾਹੌਲ ਅਤੇ ਉਸ ਤੋਂ ਬਾਅਦ ਮੀਟਿੰਗ ਮੀਟਿੰਗ ਦਾ ਸੱਦਾ ਆਇਆ। ਹੁਣ ਕਿਸਾਨ ਮੀਟਿੰਗ ਤੇ ਮੌਜੂਦ ਨੇ, ਮੀਟਿੰਗ ਕਰ ਰਹੇ ਨੇ। ਉਸ ਤੋਂ ਬਾਅਦ ਇਹ ਵੀ ਕਿਸਾਨਾਂ ਦਾ ਕਹਿਣਾ ਕਿ ਜਿਵੇਂ ਦੀ ਮੀਟਿੰਗ ਹੋਈ, ਕੀ ਉਹਦਾ ਰਿਜ਼ਲਟ ਨਿਕਲਦਾ, ਕੀ ਗੱਲਬਾਤ ਹੋਈ, ਅਗਲਾ ਪਲਾਨ ਅਸੀਂ ਫੇਰ ਦੱਸਾਂਗੇ। ਆਕਾਸ਼ ਮਾਹੀ ਨਾਲ Amandeep Singh Majha, Central Punjab T V, Shambhu border.